ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਬਸਤੀ ਬਾਬਾ ਸਰੂਪ ਦਾਸ ਕਾਲੂ ਵਾਲਾ ਵਿਖੇ ਬੱਸ ਅਤੇ ਕਾਰ ਦੇ ਵਿਚਾਲੇ ਵਾਪਰਿਆ ਭਿਆਨਕ ਹਾਦਸਾ। ਜਾਣਕਾਰੀ ਮੁਤਾਬਕ ਫਾਜ਼ਿਲਕਾ ਰੋਡ ਤੇ ਪਿੰਡ ਕਾਲੂ ਵਾਲਾ ਵਿਖੇ ਸੜਕ ਦੇ ਵਿੱਚ ਪਏ ਟੋਇਆਂ ਦੇ ਕਾਰਨ ਬੱਸ ਅਤੇ ਕਾਰ ਦੇ ਵਿਚਾਲੇ ਭਿਆਨਕ ਟੱਕਰ ਹੋਈ ਹੈ। ਦੱਸ ਦਈਏ ਕਿ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਸ ਜਗ੍ਹਾ ਤੇ ਅਕਸਰ ਹੀ ਹਾਦਸੇ ਵਾਪਰਦੇ ਨੇ। ਇਸ ਤੋਂ ਪਹਿਲਾਂ ਵੀ ਰਾਤ 1:30 ਵਜੇ ਦੇ ਕਰੀਬ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋਈ ਸੀ, ਕਿਉਂਕਿ ਇਸ ਜਗ੍ਹਾ ਤੇ ਸੜਕ ਦੇ ਉੱਤੇ ਵੱਡੇ ਵੱਡੇ ਟੋਏ ਪਏ ਹੋਏ ਹਨ, ਜੋ ਕਿ ਅਕਸਰ ਹੀ ਹਾਦਸਿਆਂ ਦਾ ਕਾਰਨ ਬਣਦੇ ਹਨ। ਦੱਸ ਦਈਏ ਕਿ ਪਿੰਡ ਦੇ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਦੇ ਚਲਦਿਆਂ ਪਿੰਡ ਦਾ ਪਾਣੀ ਸੜਕ ਤੇ ਆ ਜਾਂਦਾ ਹੈ, ਜਿਸ ਦੇ ਕਾਰਨ ਇਹ ਟੋਏ ਬਣੇ ਹੋਏ ਹਨ। ਹਾਲਾਂਕਿ ਪੰਚਾਇਤ ਦੇ ਵੱਲੋਂ ਆਪਣੇ ਪੱਧਰ ਤੇ ਵੀ ਇਹਨਾਂ ਟੋਇਆਂ ਨੂੰ ਭਰਨ ਦੀ ਕਵਾਇਦ ਕੀਤੀ ਗਈ ਹੈ, ਪਰ ਫਿਰ ਵੀ ਅੱਜ ਤੜਕਸਾਰ ਪੰਜਾਬ ਰੋਡਵੇਜ਼ ਦੀ ਬੱਸ ਅਤੇ ਕਾਰ ਦੇ ਵਿਚਾਲੇ ਟੱਕਰ ਹੋ ਗਈ। ਇਸ ਦੇ ਵਿੱਚ ਕਾਰ ਸਵਾਰ ਦੇ ਸੱਟਾਂ ਲੱਗੀਆਂ ਅਤੇ ਬੱਸ ਦੇ ਵਿੱਚ ਮੌਜੂਦ ਸਵਾਰੀਆਂ ਦੇ ਵੀ ਮਾਮੂਲੀ ਸੱਟਾਂ ਲੱਗੀਆਂ।
ਭਾਈ ਜੀ।
ਕੀ ਨਾਂ ਹੈ ਤੁਹਾਡਾ?
ਮੰਗਲਜੀਤ ਸਿੰਘ।
ਡਰਾਈਵਰ ਹੋ ਬੱਸ ਦੇ?
ਹਾਂਜੀ।
ਕਿੱਦਾਂ ਹਾਦਸਾ ਹੋਇਆ ਜੀ?
ਇਤਿਹਾਸ ਹੈ ਜੀ, ਅਸੀਂ ਫਾਜ਼ਿਲਕਾ ਤੋਂ ਆ ਰਹੇ ਸੀ, ਅੰਮ੍ਰਿਤਸਰ ਜਾਣਾ ਸੀਗਾ। ਇਧਰੋਂ ਕਾਰ ਜਿਹੜੀ ਹੈ ਉਹ ਓਵਰ ਸਪੀਡ ਤੇ ਆ ਰਹੀ ਸੀ। ਜਿੱਥੇ ਕਾਰ ਵੱਜੀ ਹੈ ਉਤੋਂ ਪਿੱਛੇ ਉਖਲੀ ਹੈ ਤਕਰੀਬਨ ਕਿੱਲਾ ਡੇਢ ਕਿੱਲਾ ਵਾੜ ਦੇ ਉੱਥੇ ਆ ਕੇ ਸਾਡੇ ਵਿੱਚ ਵੱਜੀ ਹੈ। ਗਲਤੀ ਕਾਰ ਵਾਲੇ ਦੀ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ। ਜਿਹੜਾ ਕਾਰ ਚਲਾਉਣ ਵਾਲਾ ਸੀਗਾ ਉਹ ਭੱਜ ਚੁੱਕਿਆ ਹੈ। ਹੈਗੇ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ। ਜੇ ਪੁਲਿਸ ਮੁਲਾਜ਼ਮ ਹੀ ਇਦਾਂ ਕਰਨਗੇ, ਓਵਰ ਸਪੀਡ ਤੇ ਗੱਡੀਆਂ ਚਲਾਉਣਗੇ, ਤੇ ਫਿਰ ਆਮ ਪਬਲਿਕ ਦਾ ਕੀ ਹੋਊਗਾ?
ਕੋਈ ਲੱਗਿਆ ਪਤਾ ਵੀ ਇਹ ਮੁਲਾਜ਼ਮ ਕਿੱਥੋਂ ਦਾ ਸੀ?
ਇਹ ਮੁਲਾਜ਼ਮ ਹੈਗੇ ਮੋਹਨਕੇ ਦਾ ਜੀ।
ਮੋਹਨਕੇ।
ਨਹੀਂ, ਇਹ ਕਾਰ ਸਪੀਡ ਤੇ ਸੀ?
ਹਾਂਜੀ, ਬਹੁਤ ਸਪੀਡ ਤੇ।
170 ਦੀ ਸਪੀਡ ਤੇ ਕਾਰ ਸੀ।
ਅੱਛਾ।
ਮੈਂ ਸਾਹਮਣੇ ਮੈਂ ਟਿਕਟਾਂ ਸਖੇਰੇ ਤੋਂ ਮੈਂ ਟਿਕਟਾਂ ਕੱਟਦਾ ਨਾ।
ਹਾਂਜੀ।
ਤੁਸੀਂ ਇਸੇ ਬੱਸ ਦੇ ਕਨੈਕਟਰ ਹੋ?
ਜਾਂਦੀ ਕਿਉਂ ਨਹੀਂ ਯਾਰ?
ਇਸੇ ਬੱਸ ਦੇ ਕਨੈਕਟਰ ਹੋ?
ਹਾਂਜੀ, ਇਸੇ ਬੱਸ ਤੇ ਮੈਂ ਟਿਕਟਾਂ ਕੱਟ ਕੇ ਅੱਗੇ ਵਾਲੀ ਵਾਰੀ ਆਇਆ ਤੇ ਜਦੋਂ ਮੈਂ ਅੱਗੇ ਆਇਆ ਤਾਂ ਮੈਂ ਸਾਹਮਣੇ ਮੇਰਾ ਧਿਆਨ ਸੀਗਾ, ਬਹੁਤ ਜ਼ਿਆਦਾ ਸਪੀਡ ਤੇ ਉਖਲੀ 'ਚ ਵੱਜੀ ਗੱਡੀ। ਉਖਲੀ 'ਚ ਵੱਜਣ ਤੇ ਗੱਡੀ ਘੁੰਮ ਗਈ ਹੈ। ਘੁੰਮ ਕੇ ਤੇ ਗੱਡੀ ਐ ਟੇਢੀ ਗੱਡੀ ਜਾ ਕੇ ਵੱਜੀ ਹੈ ਬੱਸ ਦੇ ਵਿੱਚ।
ਬੱਸ ਦੇ ਵਿੱਚ।
ਆ ਬੱਸ ਦੀ ਸਪੀਡ ਲਗਭਗ 50 ਤੋਂ 55 ਦੀ ਸਪੀਡ ਇੱਥੇ ਕਰਕੇ ਗਈ ਹੈ। ਆਮ ਨਾਰਮਲ ਸਪੀਡ ਜ਼ਿਆਦਾ ਹੁੰਦੀ ਤਾਂ ਨੁਕਸਾਨ ਜ਼ਿਆਦਾ ਹੋ ਸਕਦਾ ਸੀ, ਬਾਕੀ ਸਪੀਡ 50 ਕੁ ਦੀ ਸੀ।
ਫਾਜ਼ਿਲਕਾ ਤੋਂ ਚੱਲੇ ਸੀ ਤੁਸੀਂ?
ਹਾਂਜੀ, ਫਾਜ਼ਿਲਕਾ ਚੱਲੇ ਸੀ, ਅੰਮ੍ਰਿਤਸਰ ਜਾਣਾ ਸੀਗਾ।
ਤੁਹਾਡਾ ਕੀ ਨਾਮ ਹੈ?
ਹਾਂਜੀ, ਫਾਜ਼ਿਲਕਾ ਤੋਂ ਅੰਮ੍ਰਿਤਸਰ। ਮੇਰਾ ਨਾਮ ਗੁਰਦੀਪ ਸਿੰਘ ਨਾਮ ਮੇਰਾ ਜੀ, ਮੈਂ ਕਨੈਕਟਰ ਰੋਡ।
ਕਨੈਕਟਰ।
ਹਾਂਜੀ ਹਾਂਜੀ।
ਗੱਡੀ ਚਲਾਉਣ ਵਾਲੇ ਕੌਣ ਸੀਗੇ?
ਇਹ ਲਵਪ੍ਰੀਤ ਸੀ ਜੀ ਮੁੰਡਾ, ਭਰਾ ਹੀ ਆਪਣਾ ਜੀ, ਮੋਹਨ ਕੇ ਠਾੜ ਤੋਂ ਜੀ।
ਤੁਹਾਡਾ ਕਿਹੜਾ ਪਿੰਡ ਹੈ?
ਸਾਡਾ ਮੋਹਨ ਕੇ ਠਾੜ ਹੀ ਪਿੰਡ ਹੈ ਜੀ।
ਇਹ ਕਿੱਦਾਂ ਹਾਦਸਾ ਵਾਪਰਿਆ, ਕੋਈ ਪਤਾ?
ਇਹ ਪਤਾ ਜੀ, ਇੱਥੋਂ ਸੁਣਨ ਤੋਂ ਹੀ ਪਤਾ ਲੱਗ ਰਿਹਾ ਜੀ, ਇਹਨਾਂ ਦੇ ਆਪਣੇ ਪਿੰਡ ਵਾਲਿਆਂ ਤੋਂ ਹੀ, ਵੀ ਉੱਥੇ ਖੱਡੇ ਆ ਜੀ, ਖੱਡੇ ਤੋਂ ਗੱਡੀ ਕਹਿੰਦੇ ਬੁੜਕੀ ਏ ਤੇ ਚਲੋ ਜਿਵੇਂ ਵੀ ਸੀ, ਤੇ ਉਹ ਕਹਿੰਦੇ ਗੱਡੀ ਵੱਜੀ ਹੈ, ਤੇ ਸਾਨੂੰ ਪਿੰਡ ਵਾਲਿਆਂ ਤੋਂ ਹੀ ਪਤਾ ਲੱਗਿਆ ਸੀ ਤੇ ਆਪ ਹੁਣੇ ਹੀ ਆਏ ਆ, ਅਸੀਂ ਹਸਪੀਟਲ ਤੋਂ ਹੋ ਕੇ ਆਏ ਆ। ਮੁੰਡਾ ਠੀਕ ਹੈ ਜੀ, ਥੋੜੀਆਂ ਬਹੁਤੀਆਂ ਚਲੋ ਸੱਟਾਂ ਲੱਗੀਆਂ, ਵਾਹਿਗੁਰੂ ਦੀ ਮਿਹਰ ਹੈ ਜੀ, ਸ਼ੁਕਰ ਹੈ ਜੀ ਮਾਲਕ ਦਾ।
ਕਾਰ ਦਾ ਵੱਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ, ਚਲੋ ਜੀ, ਜੋ ਵਾਹਿਗੁਰੂ ਨੂੰ ਮਨਜ਼ੂਰ ਜੀ ਹੁਣ।
ਅੱਛਾ, ਕਹਿੰਦੇ ਕਾਰ ਸਪੀਡ ਤੇ ਸੀ ਜ਼ਿਆਦਾ, ਡਰਾਈਵਰ ਦੱਸਦੇ ਆ।
ਇਹ ਤਾਂ ਜੀ ਹੁਣ ਵਾਹਿਗੁਰੂ ਜਾਣਦਾ ਹੈ। ਇਹ ਉਹ ਕਹਿੰਦੇ 170 ਤੇ ਚੜ੍ਹਦੀ, ਮੈਂ ਕਿਹਾ ਜੀ 170 ਤੇ ਇਹਦੇ ਨਾਲ ਦੀ ਲਿਆ ਦੇਣਾ ਸਾਨੂੰ ਚੜਾ ਕੇ। ਵਾਹਿਗੁਰੂ ਦੀ ਮਿਹਰ ਹੈ, ਚਲੋ ਸਾਡਾ ਭਰਾ ਬਚ ਗਿਆ, ਸਾਨੂੰ ਹੋਰ ਨਹੀਂ ਕੋਈ ਚੱਕਰ। ਕਾਰਾਂ ਕੂਰਾਂ ਤਾਂ ਵੱਜਦੀਆਂ ਰਹਿੰਦੀਆਂ, ਚਲੋ ਵਾਹਿਗੁਰੂ ਦੀ ਮਿਹਰ ਹੈ ਜੀ, ਭਰਾ ਬਚ ਗਿਆ ਬਸ, ਹੋਰ ਕੋਈ ਹੁਣ ਕੇ ਠਾੜ ਤੋਂ ਜੀ।
ਤੁਸੀਂ ਕਿੱਥੋਂ ਜੀ? ਕੀ ਨਾਂ ਹੈ ਤੁਹਾਡਾ?
ਹੈਪੀ ਜੀ ਮੇਰਾ ਨਾਮ।
ਤੁਹਾਡੇ ਬ੍ਰਦਰ ਨੇ ਜਿਨ੍ਹਾਂ ਦਾ ਹੈ?
ਬ੍ਰਦਰ ਭਰਾਵਾਂ ਤੋਂ ਹੀ ਵੱਧ ਕੇ ਸਾਡਾ ਪਿਆਰੇ ਮਿੱਤਰ ਹੈ ਜੀ ਸਾਡਾ। ਹਾਂਜੀ ਹਾਂਜੀ।
ਠੀਕ ਹੈ, ਮੁਲਾਜ਼ਮ ਨੇ ਇਹ?
ਨਹੀਂ ਨਹੀਂ, ਇਹ ਮੁਲਾਜ਼ਮ ਨਹੀਂ ਜੀ।
ਕਿਹੜੇ ਹਸਪਤਾਲ ਗਿਆ ਉਹਨਾਂ ਨੂੰ?
ਇਹ ਸਿਵਲ ਹਸਪੀਟਲ JALALABAD।
ਠੀਕ ਹੈ।
ਹਾਂਜੀ।
ਇਹ ਨਹੀਂ ਕੋਈ ਵੇਂਦਾ ਨਹੀਂ, ਇੱਥੇ ਰੋਜ਼ ਐਕਸੀਡੈਂਟ ਹੁੰਦੇ ਨੇ। ਆਪੋ ਆਪਦੇ ਪੇਸ਼ੈਂਟ ਨੂੰ ਜੇ ਡਿੱਗਦਾ ਉਹਨੂੰ ਸੱਟਾਂ ਲੱਗਦੀਆਂ, ਅਗਲੇ ਚੱਕ ਕੇ ਹਸਪੀਟਲ ਲੈ ਜਾਂਦੇ ਜੀ। ਕੋਈ ਅਧਿਕਾਰੀ ਨਹੀਂ ਇੱਥੇ ਵੇਂਦਾ, ਕੋਈ ਸੁਣਦਾ ਨਹੀਂ। ਇਹ ਕੋਈ ਐਦਾਂ ਨਹੀਂ ਖੱਡਾ ਜੀ। ਕੱਲ੍ਹ ਪਰਸੋਂ ਵੀ ਇੱਥੇ ਉੱਥੇ ਗੱਡੀ ਘੁੰਮਦੀ ਘੁੰਮਦੀ ਆ ਟੋਇਆਂ 'ਚ ਵੱਜੀ, ਮੂਧੀ ਹੋਈ ਚਾਰੇ ਟਾਇਰ। ਉਹ ਤਾਂ ਰਾਤੀ 1:30 ਵਜੇ ਲੋਕੀ ਜੁੜ ਕੇ ਤੇ ਲੋਕਾਂ ਨੇ ਕੱਢਿਆ ਹੈ। ਅੱਜ ਵੀ ਅਸੀਂ ਤਾਂ ਘਰੇ ਸਾਂ ਤੇ ਖੜਕਾ ਸੁਣ ਕੇ ਬਾਹਰ ਆਏ ਆ ਤੇ ਉਵੇਂ ਹੀ ਦੱਸਦੇ ਪਏ ਨੇ ਜੀ ਸਾਰੇ ਵੀ ਉੱਥੇ ਗੱਡੀ ਟੋਏ 'ਚ ਵੱਜੀ ਏ ਕਾਰ ਤੇ ਅੱਗੋਂ ਬੱਸ ਆਉਂਦੀ ਸੀ, ਐਕਸੀਡੈਂਟ ਹੋ ਗਿਆ।
ਕਾਰਨ ਕੀ ਹੈ ਜੀ? ਤੁਹਾਡੀ ਇੱਥੇ ਟੋਏ ਨੇ ਜਾਂ ਘੁਮਾਏ ਨੇ, ਹੋਰ ਕਿਤੇ ਨਹੀਂ ਹੈਗੇ?
ਇਹ ਨਹੀਂ ਮੈਨੂੰ ਪਤਾ ਜੀ ਕਾਰਨ ਕੀ ਹੈ। ਮੈਂ ਤਾਂ ਇਹ ਆਣਾ ਵੀ 3 ਸਾਲ ਦੇ ਨੇ ਤੇ ਇਹ ਸਰਕਾਰਾਂ ਤੇ ਇਹ ਜਿਹੜੇ ਅਧਿਕਾਰੀ ਨੇ, ਇਹ ਸੁੱਤੇ ਕਰਦੇ ਕੀ ਨੇ?
ਹਲਕਾ ਵਿਧਾਇਕ ਐਮਐਲਏ ਨਾਲ ਗੱਲ ਕੀਤੀ ਹੈ ਮਸਲੇ ਤੇ?
ਇੰਨੀਆਂ ਇੰਨੀਆਂ ਤਨਖਾਹਾਂ ਲੈਂਦੇ ਨੇ। ਕੋਈ ਨਹੀਂ, ਮੈਂ ਕੋਈ ਨਹੀਂ ਕੀਤੀ ਜੀ, ਮੈਂ ਝੂਠ ਨਹੀਂ ਮਾਰਨਾ। ਤੇ ਸਾਡੇ ਪਿੰਡੋਂ ਜਾ ਕੇ ਬੰਦੇ ਵੀ, ਬੀਬੀਆਂ ਵੀ ਕਾਫੀ ਗਏ ਨੇ, ਮਿਲ ਕੇ ਆਏ ਨੇ। ਪਾਣੀ ਦੀ ਨਿਕਾਸੀ ਕੋਈ ਨਹੀਂ ਜੀ 2-3 ਸਾਲ ਦੀ। ਪਾਣੀ ਬਾਲਟੀਆਂ ਨਾਲ ਕੱਢ ਕੱਢ ਕੇ ਸੜਕੋਂ ਪਾਰ ਡੋਲਨੇ ਆ। ਚਲੋ ਪਾਣੀ ਤਾਂ ਛੱਡਿਆ ਜੀ, ਹਰ ਗੱਡੀ ਇੱਥੇ ਰੁਕ ਕੇ ਜਾਂਦੀ। ਮੈਂ ਤਾਂ ਨੇ ਮੇਰੀ ਸਮਝ ਤੋਂ ਬਾਹਰ ਹੈ ਜੀ ਵੀ ਇਹ ਕਰਦੇ ਕੀ ਨੇ ਜੀ। ਜਦੋਂ ਗੱਡੀ ਹਰ ਇੱਕ ਮੁੱਖ ਮੰਤਰੀ ਦੀ ਗੱਡੀ ਵੀ ਇੱਥੇ ਬ੍ਰੇਕ ਲਾ ਕੇ ਲੰਘਦੀ, ਜਦੋਂ ਲੰਘੇ ਜੀ, ਤਾਂ ਕੋਈ ਸੁਣਵਾਈ ਕੋਈ ਨਹੀਂ ਜੀ, ਕੋਈ ਵੇਂਦਾ ਹੀ ਕੋਈ ਨਹੀਂ। ਜੇ ਕੋਈ ਜਾਂਦੇ ਨੇ ਸਾਡੇ ਪਿੰਡ ਵਾਲੇ ਐਮਐਲਏ ਕੋਲੇ ਹੋਏ ਜੀ, ਉਹਨੇ ਵਿਸ਼ਵਾਸ ਦਵਾਇਆ ਕਰਾ ਦਿਆਂਗੇ। ਹੁਣ ਵਿਸ਼ਵਾਸ ਹੀ ਕੰਮ ਚੱਲੀ ਜਾਂਦਾ। ਉਹਨੇ ਤੈਨੂੰ 2.5 ਸਾਲ ਇਹਨਾਂ ਦੇ ਹੋ ਗਏ ਨੇ, ਲੰਘ ਟੱਪ ਜਾਣਗੇ, ਕੋਈ ਹੋਰ ਆ ਜਾਏਗਾ ਉਹਨੇ ਤੈਨੂੰ।
ਵਿਸ਼ਵਾਸ ਹੀ ਦਵਾਇਆ ਜਾ ਰਿਹਾ, ਕੰਮ ਨਹੀਂ ਕੀਤਾ ਜਾ ਰਿਹਾ।
ਕੰਮ ਇੱਕ ਡੱਕੇ ਦਾ ਨਹੀਂ ਜੀ, ਡੱਕੇ ਦਾ ਕੰਮ ਨਹੀਂ। ਸਾਡੇ ਰਸਤਾ ਨੇ ਆ ਵੀ ਆ ਜਿਹੜੇ ਸਾਡੇ ਟੋਏ ਨੇ ਜੀਟੀ ਰੋਡ ਵਾਲੇ, ਇਹ ਤਾਂ ਭਰਨ ਘੱਟੋ ਘੱਟ, ਹੋਰ ਕੋਈ ਨਾ ਕਰਨ। ਗੱਡੀ ਕੋ ਲੁੱਕ ਤੇ ਡਰਮ ਲੱਗਣਾ ਹੈ ਤੋ ਉਦਣ ਪਿੰਡਾਂ ਨੇ ਫੰਡ ਜੋੜ ਕੇ ਜੀ 100-100, 2-200, 5-500, 1000-1000 ਪਿੰਡਾਂ ਵਾਲਿਆਂ ਜੋੜਿਆ। ਉਹ ਚੱਲ ਕੇ ਤੁਸੀਂ ਪੱਤਰਕਾਰ ਜੇ ਵੇਖ ਲਓ, ਅੱਧਾ ਪਾਸਾ ਜਿਹੜਾ ਸੀਮੈਂਟ ਤੇ ਬਜਰੀ ਨਾਲ ਆ ਭਰਿਆ ਪਿੰਡ ਵਾਲਿਆਂ ਆਪ ਲਾ ਕੇ, ਪਿੰਡੋਂ ਹੀ ਮਿਸਤਰੀ ਲਾ ਕੇ, ਪਿੰਡੋਂ ਮਜ਼ਦੂਰ ਲਾ ਕੇ, ਅੱਧੀ ਜਿਹੜੀ ਅੱਜ ਉਹਦੇ ਉਸ ਖੱਡੇ 'ਚ ਵੱਜੀ ਗੱਡੀ, ਜਿਸ ਕਰਕੇ ਆ ਕੰਮ ਹੋਇਆ ਹੈ। ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕੋਈ ਕੋਈ ਰੱਬ ਦਾ ਰੂਪ ਹੈ ਸਰਕਾਰ 'ਚ ਕੋਈ ਅਧਿਕਾਰੀ।
ਤੁਹਾਡੇ ਕਹਿਣ ਦਾ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਖੱਡੇ ਬਣੇ।
ਪਾਣੀ ਦੀ ਨਿਕਾਸੀ ਨਹੀਂ ਹੈਗੀ ਜੀ, ਉਹ ਪਾਣੀ ਉੱਥੇ ਨੀਵਾਂ ਨੇ, ਉੱਥੇ ਖੜਦਾ, ਉੱਥੋਂ ਹੀ ਖੱਡੇ ਵੱਜ ਗਏ ਜੀ। ਖੱਡੇ ਇਵੇਂ ਵੱਜੇ, ਤੁਹਾਡੀ ਗੱਲ ਨਾਲ ਬਿਲਕੁਲ ਮੈਂ ਆਣਾ ਵੀ ਇਹ ਨੀਵਣ ਕਰਕੇ ਖੱਡੇ ਵੱਜੇ ਨੇ ਜੀ, ਤੇ ਉਸੇ ਕਰਕੇ ਹੀ। ਪਰ ਸੁਣਨ ਵਾਲਾ ਕੋਈ ਨਹੀਂ ਜੀ। ਮਾਮੂਲੀ ਖੱਡਾ ਜਿਹੜਾ ਐਡਾ ਬਣਿਆ ਪਿਆ ਹੈ, ਤੁਹਾਨੂੰ ਦੱਸਿਆ 2-3 ਸਾਲ ਦੇ ਖੱਡਿਆਂ ਵੱਲ ਕੋਈ ਕਿਉਂ ਨਹੀਂ ਇਹ ਮਤਲਬ ਇੰਨਾ ਧਿਆਨ ਦਿੰਦੇ? ਇਹ ਤਾਂ ਹੁਣ ਜਾਂ ਰੱਬ ਨੂੰ ਪਤਾ ਹੈ ਜਾਂ ਇਹਨਾਂ ਅਧਿਕਾਰੀਆਂ ਨੂੰ ਪਤਾ ਹੈ। ਤਾਂ ਇਸ ਤੋਂ ਜ਼ਿਆਦਾ ਸਾਡੀ ਬੇਨਤੀ ਸਰਕਾਰ ਨੂੰ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਨੇ ਸਾਰੇ ਪਿੰਡ ਵਾਲੇ, ਉਹ ਪਿੰਡ ਵਾਲੇ ਵੀ ਆਂਦੇ ਪਏ ਨੇ ਜੇ ਇੱਕ ਦੋ ਦਿਨ ਨਾ ਹੋਇਆ ਤਾਂ ਅਸੀਂ ਇੱਥੇ ਧਰਨਾ ਵੀ ਲਾਵਾਂਗੇ, ਤਾਂ ਬਿਲਕੁਲ ਲਾਵਾਂਗੇ ਜੀ। ਸਾਰੇ ਪਿੰਡ ਵਾਲੇ ਗਰੀਬ ਗੁਰਬਾ ਹੈ, ਸਧਾਰਨ ਲੋਕ ਨੇ, ਮਿਹਨਤ ਮਜ਼ਦੂਰੀ ਵਾਲੇ ਨੇ, ਪਰ ਰੋਜ਼ ਪਰੇਸ਼ਾਨੀ ਦਿਨ ਰਾਤ। ਸਾਡੀਆਂ ਤਾਂ ਰੋਟੀਆਂ ਹਰਾਮ ਹੋਈਆਂ ਰਹਿੰਦੀਆਂ। ਸਾਡੇ ਗੁਆਂਢ ਐਕਸੀਡੈਂਟ ਹੋ ਗਿਆ ਤਾਂ ਮੇਰੇ ਵਰਗੇ ਨੂੰ ਤਾਂ, ਬੁੱਢੇ ਨੂੰ ਤਾਂ ਵੈਸੇ ਟੈਨਸ਼ਨ ਹੋ ਜਾਂਦੀ। ਇੰਨਾ ਹੀ ਕਹਿੰਦਾ ਹੋਇਆ ਮੈਂ ਬੇਨਤੀ ਫਿਰ ਕਰਨਾ ਸਰਕਾਰ ਨੂੰ ਵੀ ਯਾਰ ਸਾਡਾ ਇਹ ਇੱਕ ਪਾਣੀ ਦੀ ਨਿਕਾਸੀ, ਇੱਕ ਆਹ ਟੋਏ ਸਾਡੇ ਭਰ ਦਿਓ। ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੇ ਭਰਨਗੇ ਤਾਂ, ਨਹੀਂ ਤਾਂ ਫਿਰ ਅਸੀਂ ਤਾਂ ਫਿਰ ਜਿਹੜਾ ਜੀਣੇ ਪੈ ਜੀਣੇ।
ਵਾਪਰਿਆ ਜੀ?
ਇਹ ਅੱਜ ਸਵੇਰ ਦੀ ਕਰੀਬ ਗੱਲ ਆ, ਸਾਨੂੰ ਇਤਲਾਹ ਮਿਲੀ ਆ ਵੀ ਪਿੰਡ ਬਾਬਾ ਬਸਤੀ ਸਰੂਪਦਾਸ ਦੇ ਨੇੜੇ ਐਕਸੀਡੈਂਟ ਹੋ ਗਿਆ। ਇੱਕ ਸਾਈਡ ਤੋਂ ਕਾਰ ਆ ਰਹੀ ਸੀਗੀ, ਇੱਕ ਸਾਈਡ ਤੋਂ ਪੰਜਾਬ ਰੋਡਵੇਜ਼ ਦੀ ਬੱਸ ਆ ਰਹੀ ਸੀਗੀ। ਇੱਥੇ ਥੋੜ੍ਹਾ ਜਿਹਾ ਸੜਕ ਦੇ ਵਿੱਚ ਥੋੜ੍ਹਾ ਜਿਹਾ ਹੋਣ ਕਰਕੇ, ਉਹਦੇ ਕਰਕੇ ਇਹਨਾਂ ਦੀ ਆਪਸ ਵਿੱਚ ਲੱਗ ਗਈਆਂ ਗੱਡੀਆਂ। ਮੌਕੇ ਤੇ ਪਹੁੰਚੇ ਆ, ਕੁਛ ਕਾਰਵਾਈ ਚੱਲ ਰਹੀ ਹੈ, ਪੁੱਛਗਿੱਛ ਹੋ ਰਹੀ ਆ, ਉਹਦੇ ਮੁਤਾਬਕ ਜਿਹੜੀ ਬਣਦੀ ਆ ਕਾਰਵਾਈ ਅਮਲ ਚ ਲਿਆਂਦੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਸੱਟਾਂ ਸੁੱਟਾਂ ਲੱਗੀਆਂ?
ਨਹੀਂ, ਕੋਈ ਨਹੀਂ ਹੈਗਾ। ਜਿਸ ਮੁਤਾਬਕ ਬੱਸ ਦੇ ਕੰਡਕਟਰ ਤੇ ਬੱਸ ਦੇ ਡਰਾਈਵਰ ਦੱਸ ਰਹੇ ਨੇ, ਸਵਾਰੀ ਦੇ ਕਿਸੇ ਦੇ ਕੋਈ ਵੀ ਮਾਲੀ ਜਾਨੀ ਨੁਕਸਾਨ ਨਹੀਂ।
ਸਾਰੇ ਆਸ-ਪਾਸ ਦੇ ਲੋਕ ਕਹਿੰਦੇ ਨੇ ਜਿਹੜਾ ਸੜਕ 'ਤੇ ਖੱਡਾ ਬੜਾ ਅੱਗੇ ਵੱਡਾ ਹੈ, ਉਹਦੇ ਕਰਕੇ ਡੇਲੀ ਕੋਈ ਨਾ ਕੋਈ ਇੱਥੇ ਐਕਸੀਡੈਂਟ ਹੁੰਦਾ ਹੈ।
ਉਹ ਪੰਚਾਇਤ ਇਹਦੀ ਰਿਪੇਅਰ ਕਰ ਰਹੀ ਸੀਗੀ। ਇੱਕ ਸਾਈਡ ਤੋਂ ਪੰਚਾਇਤ ਨੇ ਰਿਪੇਅਰ ਕਰਾ ਦਿੱਤੀ ਹੈਗੀ ਆ, ਦੂਜੀ ਸਾਈਡ ਤੋਂ ਰਿਪੇਅਰ ਚੱਲ ਰਹੀ ਸੀਗੀ। ਇਹਦੇ 'ਚ ਜਿਹੜਾ ਪਿੰਡ ਦਾ ਪਾਣੀ ਪੂਣੀ ਦਾ ਨਿਕਾਸ ਨਾ ਹੋਣ ਕਰਕੇ ਇੱਥੇ ਸੜਕ ਤੇ ਥੋੜ੍ਹੇ ਜਿਹੇ ਖੱਡੇ ਦੀ ਹੈਗੀ ਆ ਦਿੱਕਤ।
ਸਰ, ਰੋਡਵੇਜ਼ ਦੇ ਮੁਲਾਜ਼ਮ ਕਹਿੰਦੇ ਨੇ ਕਿ ਜਿਹੜੀ ਗੱਡੀ ਸੀਗੀ ਉਹਦੀ ਸਪੀਡ ਵੀ ਓਵਰ ਸੀ।
ਇਹ ਤਾਂ ਜੀ ਹੁਣ ਜੋ ਤਫਤੀਸ਼ ਵਿੱਚ ਸਾਹਮਣੇ ਗੱਲ ਆਏਗੀ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ ਜੀ। ਜਿਹਦਾ ਕਸੂਰ ਬਣੇਗਾ, ਉਹਦੇ ਮੁਤਾਬਕ ਚੱਲਿਆ ਜਾਏਗਾ ਜੀ।
ਸੱਟਾਂ ਸੁੱਟਾਂ ਲੱਗੀਆਂ ਜੀ ਇਸ ਹਾਦਸੇ 'ਚ ਲੋਕਾਂ ਨੂੰ?
ਹਾਂ, ਨਹੀਂ ਜੀ, ਉਸ ਤਰ੍ਹਾਂ ਦੇ ਕੋਈ ਨੁਕਸਾਨ ਨਹੀਂ ਹੋਇਆਗਾ। ਗੱਡੀਆਂ ਦੋਨਾਂ ਦੇ ਨੁਕਸਾਨ ਹੋਇਆ, ਉਹੋ ਜਿਹੀ ਹਾਲੇ ਤੱਕ ਕੋਈ ਸਾਨੂੰ ਇੰਟੀਮੇਸ਼ਨ ਵੀ ਨਹੀਂ ਆਈ। ਬੱਸ ਦੀ ਸਵਾਰੀ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਠੀਕ।